ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਜੀ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ ਜੀ, ਪਿੰਡ ਫਤਿਹਗੜ੍ਹ ਕੋਰੋਟਾਣਾ ਜੀ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਜੀ।
ਮੋਬਾਈਲ ਨੰਬਰ ਜੀ?
9851747348 ਬਾਈ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਝੋਟੀ ਜੀ?
ਪਹਿਲਣ ਆ ਵੀਰੇ।
ਦੰਦੋਂ ਚੈੱਕ ਕੀਤੀ ਹੈ ਜੀ?
ਨਹੀਂ, ਦੰਦ ਨਹੀਂ ਵੀਰੇ ਚੈੱਕ ਕੀਤੇ ਯਾਰ।
ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਿਆ ਵੀਰੇ, ਮੰਨ ਕੇ ਚੱਲੋ ਆਪਾਂ ਤਾਂ 1.5 ਮਹੀਨੇ ਦਾ ਕਹਿ ਕੇ ਦਿੱਤੀ ਆ।
ਹਾਂਜੀ।
ਕੋਈ ਆਪਦੇ ਹਿਸਾਬ ਨਾਲ ਕੋਈ ਬੱਚੇ ਦਾ ਸਮਝ ਕੇ ਵੀ ਜਿੰਨੇ ਦੋਵਾਂ ਦੀ ਲਾ ਲੇ, ਭਾਵੇਂ ਡੇਢ ਦਾ ਲਾ ਲੇ।
ਬੱਚਾ ਕੀ ਹੈ ਜੀ?
ਬੱਚਾ ਕੱਟੀ ਆ ਬਾਈ।
ਬੱਚਾ ਮਗਰ ਕੱਟੀ ਹੈ ਜੀ, ਚੈੱਕ ਕਰ ਸਕਦੇ ਤੁਹਾਡੇ ਸਾਹਮਣੇ ਆ, ਚਾਹੇ ਡੂਢ ਦਾ ਸਮਝ ਲਓ ਤੇ ਚਾਹੇ ਦੋਹਾਂ ਦਾ ਸਮਝ ਲਓ ਤੇ ਚਾਹੇ ਸਮਝ ਲਓ ਜੀ ਮਹੀਨੇ ਦਾ। ਮਾਲਕਾਂ ਨੇ 1.5 ਮਹੀਨੇ ਦਾ ਕਹਿ ਕੇ ਦਿੱਤੀ ਹੈ ਜੀ। ਤੇ ਵੀਰੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਵੀਰੇ ਨੈਟ 8 ਕਿਲੋ ਆਈ।
ਜੋਕ ਕੇ ਦੇ ਦਾਂਗੇ ਜੀ?
ਮੈਂ ਨਾ ਭਾਂਦੀ ਚਾਰ ਟਾਈਮ ਚ ਹੋਵੇ ਕੋਈ ਬਾਈ।
ਠੀਕ ਹੈ, ਠੰਡੀ ਹੈ ਜੀ ਪੂਰੀ?
ਹਾਂ ਬਾਈ, ਪਰ ਮਿਲਦੀ ਥਾਪੀ ਦੇ ਆ ਭਰਾ, ਬੱਚੇ ਤੇ ਨਹੀਂ ਮਿਲਦੀ ਗੀ।
ਬੱਚੇ ਤਾਂ ਨਹੀਂ ਮਿਲਦੇ?
ਠੀਕ ਆ, ਬੱਚੇ ਦਾ ਕਰਦੀ ਬਹੁਤ ਆ, ਮੁੱਢੋਂ ਹੀ ਨਹੀਂ ਪਾਈ।
ਹਾਂ, ਤੇ ਚਾਟ ਪਾਓ ਤੇ ਬਹਿ ਜਾਓ, ਉਵੇਂ ਲਾ ਹੁੰਦੀ ਹੈ।
ਬਹਿ ਜਾਓ ਬਸ ਬਾਈ, ਉਵੇਂ ਲਾਇਆ ਹੁੰਦੀ ਬਾਈ।
ਬੱਚੇ ਦਾ ਥੱਲੇ ਛਡਾਉਂਦੀ ਨਹੀਂ?
ਨਹੀਂ, ਬੱਚੇ ਨੂੰ ਨਹੀਂ ਛਡਾਉਂਦੀ, ਪਰ ਬੱਚੇ ਨੂੰ ਅੱਖਾਂ ਤੋਂ ਪਾਸੇ ਨਹੀਂ ਹੋਣ ਦਿੰਦੀ ਜਮਾਂ ਹੀ ਇਹ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ?
ਹਾਂਜੀ ਵੀਰੇ, ਹਾਂ ਥਣਾਂ ਦੀ ਓਕੇ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਸੂਈ ਹੈ ਜੀ ਪਹਿਲਾ ਜੀ। ਸਮਾਂ ਹੋ ਗਿਆ ਜੀ ਲਗਭਗ 1.5 ਮਹੀਨਾ ਸੂਈ ਨੂੰ ਜੀ। ਬਾਕੀ ਬੱਚਾ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਚਾਹੇ ਜਿੰਨਾ ਸਮਾਂ ਮਰਜ਼ੀ ਮੰਨ ਲਓ। ਦੁੱਧ ਕਿੰਨਾ ਦੱਸਿਆ ਸੀ ਬਾਈ?
8 ਕਿਲੋ ਹੋਊਗਾ ਵੀਰੇ।
ਠੀਕ ਹੈ ਜੀ।
ਹਾਂਜੀ,
ਦੁੱਧ ਬਾਈ ਦੱਸਦਾ 8 ਕਿਲੋ ਹੋਊਗਾ,
ਦੁੱਧ ਜ਼ਿਆਦੇ ਸੀਗਾ ਪਰ ਥੋੜਾ ਜਿਹਾ ਅੱਗੇ ਉੱਪਰਾ ਕਰਕੇ ਆਪਣੀ ਲਿਆਂਦੀ ਆ ਵੀਰੇ।
ਉੱਪਰ ਆ ਕਰਕੇ। ਠੀਕ ਹੈ ਵੀਰੇ।
ਹਾਂਜੀ,
ਬਾਕੀ ਕੁੰਡਾ ਸਿੰਗ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋੜ ਛਾਂ ਕੋਈ ਵੀ ਨਹੀਂ। ਬੱਚਾ ਮਗਰ ਤੁਹਾਨੂੰ ਕੱਟੀ ਮਿਲ ਜਾਣੀ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਕੁੰਡਾ ਸਿੰਗ ਆ, ਸੁਨੱਖੀ ਝੋਟੀ ਹੈ ਜੀ, ਵੇਲ ਬਹੁਤ ਆ, ਹਾਈਟ ਵੀ ਚੰਗੀ ਆ, ਗੋਲ ਪਿੱਠ ਪੂਰਾ ਥਣ ਸੋਹਣਾ ਲੱਗਿਆ ਵਾ ਜੀ। ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ। ਇੱਕ ਨਗ ਤੁਹਾਨੂੰ ਨਾਲ ਫ੍ਰੀ ਆ ਜਾਣਾ ਜੀ, ਬੱਚਾ ਕੱਟੀ ਮਿਲ ਜਾਣੀ। ਜੇ ਕੱਟਾ ਹੁੰਦਾ ਵੀਰੇ ਲੈ ਕੇ ਜਾਣਾ ਪੈਣਾ ਸੀ। ਸਮਾਂ ਜਿੰਨਾ ਤੁਸੀਂ ਮਰਜ਼ੀ ਰੱਖ ਲਓ, ਤੁਹਾਡੇ ਸਾਹਮਣੇ ਆ। ਡਿਮਾਂਡ ਵੀਰੇ ਦੀ?
ਲੈਣ ਦੇਣ ਹੀ ਕਰ ਗਈ ਕਿਉਂਕਿ ਟਾਈਮ ਬਾਅਦ ਵੀਡੀਓ ਬਣਾਉਣੀ ਆ।
ਹਾਂਜੀ, ਸਹੀ ਗੱਲ ਹੈ ਜੀ।
63,000 ਦੇ ਦਿਆਂਗੇ ਬਾਈ, ਬਸ ਛੋੜ ਹੀ ਹੋਣੀ ਵਿੱਚ ਵੀਰੇ।
ਹੋ ਜੂ ਮਾਨ ਤਾਨ, ਜਮਾਂ ਜਾਇਜ਼ ਡਿਮਾਂਡ ਆ ਬਾਈ, 63,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਜੀ। ਸਨੱਖ ਪੁਣਾ ਝੋਟੀ ਦਾ ਬਹੁਤ ਆ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ।